ਰਾਸ਼ਨ ਪਿੱਛੇ ਪਾਗਲ ਹੋਏ ਲੋਕ, ਮਚਾਈ ਭੁੱਖ, ਦੇਖੋ ਕਿਵੇਂ ਦੂਜੀ ਦੂਜੀ ਵਾਰ ਇਹ ਲੈ ਰਹੇ ਨੇ ਰਾਸ਼ਨ। ਤੁਸੀਂ ਵੀ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿੱਥੇ ਪੰਜਾਬੀ ਭੁੱਖੇ ਮਰ ਰਹੇ ਨੇ ਰੋਟੀ ਤੋਂ, ਤਾਂ ਦੂਜੇ ਪਾਸੇ ਇਹਨਾਂ ਲੋਕਾਂ ਦਾ ਹਾਲ ਦੇਖ ਲਓ, ਦੂਜੀ ਦੂਜੀ ਵਾਰ ਰਾਸ਼ਨ ਲੈ ਰਹੇ ਨੇ, ਪੂਰੀ ਲੁੱਟ ਮਚਾ ਰੱਖੀ ਹੈ। ਆ ਬੀਬੀ ਦੇਖੋ ਕਿਵੇਂ ਭੱਜੀ ਆਉਂਦੀ ਹੈ ਰਾਸ਼ਨ ਲੈਣ ਦੇ ਲਈ, ਜਦਕਿ ਇਹ ਪਹਿਲਾਂ ਪੰਜ ਮਿੰਟ ਇੱਕ ਟਰਾਲੀ ਦੇ ਵਿੱਚੋਂ ਰਾਸ਼ਨ ਲੈ ਚੁੱਕੀ ਹੈ ਤੇ ਦੂਜੀ ਵਾਰ ਫਿਰ ਜਦੋਂ ਟਰਾਲੀ ਆਈ ਹੈ ਤਾਂ ਉੱਥੇ ਭੱਜੀ ਜਾ ਰਹੀ ਹੈ। ਸੋ ਲੋਕਾਂ ਨੇ ਹੁਣ ਲੁੱਟ ਮਚਾਤੀ। ਰਾਸ਼ਨ ਹਲੇ ਤੱਕ ਜਿਹੜੇ ਲੋਕਾਂ ਤੱਕ ਪਹੁੰਚਿਆ ਨਹੀਂ, ਇਹ ਉੱਥੇ ਪਹੁੰਚਣ ਨਹੀਂ ਦੇ ਰਹੇ। ਹੁਣ ਇਹ ਪੂਰਾ ਫਾਇਦਾ ਉਠਾ ਰਹੇ ਨੇ ਲੋਕ ਰਾਸ਼ਨ ਲੈਣ ਦਾ। ਤੁਸੀਂ ਵੀ ਦੇਖੋ ਇਹ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ, ਜਿੱਥੇ ਕਿ ਰਾਸ਼ਨ ਦੀ ਲੁੱਟ ਪੈਂਦੀ ਨਜ਼ਰ ਆ ਰਹੀ ਹੈ। ਬੀਬੀਆਂ ਦੂਜੀ ਤੀਜੀ ਵਾਰ ਰਾਸ਼ਨ ਲੈ ਰਹੀਆਂ ਨੇ, ਐਵੇਂ ਨਹੀਂ ਦੇਖਦੇ ਕਿ ਬਾਕੀ ਲੋਕ ਜਿਹੜੇ ਭੁੱਖੇ ਮਰ ਰਹੇ ਨੇ ਉਹਨਾਂ ਤੱਕ ਇਹ ਰਾਸ਼ਨ ਪਹੁੰਚ ਜਾਵੇ, ਪਹਿਲਾਂ ਹੀ ਇਹ ਦੂਜੀ ਤੀਜੀ ਵਾਰ ਇਹ ਰਾਸ਼ਨ ਲਈ ਜਾਂਦੀਆਂ ਨੇ। ਸੋ ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਇਸ ਬਾਰੇ ਆਪਣੇ ਵਿਚਾਰ ਵੀ ਜ਼ਰੂਰ ਦਿਓ।